ਜੋਤ ਡੇਅਰੀ ਫਾਰਮਿੰਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ ਵਿਖੇ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੇ ਝੋਟੀਆਂ ਤੇ ਚੰਗੇ ਜਾਨਵਰ ਬਾਈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਐਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਹਰ ਇੱਕ ਮੰਡੀ ਦੀ। ਆਜੋ ਮੇਰਾ ਵੀਰ। ਤੇ ਇੱਧਰ ਖੜੀ ਹੈ ਬਹੁਤ ਹੀ ਟੌਪ ਕਲਾਸ ਬਾਈ ਮੋਹਰਾ ਨਸਲ ਦੀ ਮੱਝ। ਇਹਦੇ ਬਾਰੇ ਵੀ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਮੱਝ ਦੀ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ। ਬਾਈ ਕੋਲੋਂ ਲੈਂਦੇ ਹਾਂ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਬਾਈ, ਵਧੀਆ।
ਕਿਹੜਾ ਪਿੰਡ ਹੈ ਜੀ?
ਗੋਨਾ ਬਾਈ, ਮੋਗੇ ਕੋਲੇ।
ਅੱਛਾ ਵੀਰੇ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਜ਼ਿਲ੍ਹਾ ਮੋਗਾ ਜੀ।
ਜਿਹੜੀ ਆ ਝੋਟ ਮੱਝ ਖੜੀ ਹੈ ਬਾਈ, ਇਹਦਾ ਕੀ ਹਿਸਾਬ ਕਿਤਾਬ ਦਿਖਾਈ ਜਿਹੜੀ ਆਪਾਂ ਜੀ?
ਇਹ ਤੀਜਾ ਸੂਆ ਸੂਣ ਵਾਲੀ ਆ ਬਾਈ।
ਅੱਛਾ ਬਾਈ ਜੀ।
ਦਿਨਾਂ ਤੇ ਹੀ ਆ ਬਾਈ, ਇੱਕ ਦੋ ਦਿਨ ਹੀ ਲਾਊਗੀ।
ਦੂਜੇ ਸੂਏ ਕਿੰਨਾ ਦੁੱਧ ਕੱਢਿਆ ਨਹੀਂ?
ਦੂਜੇ ਸੂਏ ਸੋਲਾਂ ਕੁ ਲੀਟਰ ਕੱਢਿਆ ਬਾਈ।
ਅੱਛਾ, ਇਸ ਵਾਰੀ ਕਿੰਨਾ ਕੱਢ ਜੂ?
ਕੱਢ ਜੂ ਦੋ ਤਿੰਨ ਕਿਲੋ, ਮਿਹਨਤ ਤੇ ਆਪਦੀ ਤੇ।
ਅੱਛਾ ਜੀ, ਤੇ ਰੇਟ ਕਿੰਨਾ ਰੱਖਿਆ ਵੀਰੇ ਇਹਦਾ?
ਇੱਕ ਪੈਂਤੀ ਆ ਬਾਈ।
ਅੱਛਾ, ਇੱਕ ਮਿੰਟ, ਰੇਟ ਬਹੁਤ ਜਾਇਜ਼ ਰੱਖਿਆ ਬਾਈ ਹੈ ਜੀ। ਤੇ ਬਾਈ ਜੀ ਬਹੁਤ ਹੀ ਟੌਪ ਕੁਆਲਿਟੀ ਦਾ ਜ- ਜਾਨਵਰ ਹੈ ਬਾਈ ਕੋਲ। ਚੈੱਕ ਕਰੋ ਮੇਰਾ ਵੀਰ। ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈ ਨੇ ਜੀ, ਇੱਕ ਪੈਂਤੀ। ਤੇ ਬਾਈ ਦਾ ਲਾਉਂਦੇ ਆਪਾਂ ਮੋਬਾਈਲ ਨੰਬਰ ਜੀ। ਤੇ ਬਾਈ ਮੋਬਾਈਲ ਨੰਬਰ ਦੱਸ ਦੋਗੇ ਆਪਾਂ ਆਪਣਾ?
ਉਨਾਨਵੇਂ ਛੇ ਚੁਰਾਸੀ ਨੱਬੇ ਦੋ ਸੌ ਇੱਕ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਉਨਾਨਵੇਂ ਛੇ ਚੁਰਾਸੀ ਨੱਬੇ ਦੋ ਸੌ ਇੱਕ।
ਹਾਂਜੀ, ਤੇ ਬਾਈ ਕੋਲ ਬਾਈ ਖੜੀ ਹੈ ਬਹੁਤ ਹੀ ਟੌਪ ਕੁਆਲਿਟੀ ਦੀ ਮੱਝ। ਤੇ ਬਾਈ ਨਾਲ ਕਰੋ ਜੀ ਕੰਟੈਕਟ, ਚੰਗਾ ਜਾਨਵਰ ਹੈ ਜੀ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਆਜੋ ਵੀਰ, ਅੱਗੇ ਹੋਰ ਦਿਖਾਉਂਦੇ, ਚੈੱਕ ਕਰੋ ਅੱਗੇ ਮੋਹਰਾ ਮੱਝ ਟੌਪ ਕੁਆਲਿਟੀ ਦੀ ਬਾਈ, ਮੋਹਰਾ ਨਸਲ ਦੀ ਝੋਟੀ। ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਜਾਨਵਰ ਹੈ ਬਾਈ ਜੀ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਝੋਟੀ, ਪੂਰੀ ਟੌਪ ਕੁਆਲਿਟੀ ਦੀ, ਪੂਰੀ ਖੁੰਡੀ ਤੇ ਚੰਗਾ ਜਾਨਵਰ ਹੈ ਬਾਈ ਜੀ। ਨਾਲ ਹੈਗਾ ਇਹਦੇ ਬਾਈ, ਨਾਲ ਕੱਟੀ ਹੈ, ਨਾਲ ਕੱਟਾ ਬਾਈ। ਚੰਗਾ ਜਾਨਵਰ ਹੈ ਬਾਈ ਜੀ ਤੇ ਸਿੰਗਾਂ ਦੀ ਪੂਰੀ ਖੁੰਡੀ ਹੈ। ਮੈਂ ਮੋੜਦਾ ਵੀ ਰੂੜੀ ਤੇ। ਟੌਪ ਕੁਆਲਿਟੀ ਦੀ ਝੋਟੀ, ਚੈੱਕ ਕਰੋ ਮੇਰਾ ਵੀਰ, ਮੋਹਰਾ ਦੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਵੀਰੇ?
ਠੀਕ ਠਾਕ ਭਰਾ ਜੀ।
ਕਿਹੜਾ ਇਲਾਕਾ ਵੀਰੇ?
ਆਪਣਾ ਫਰੀਦਕੋਟ ਜ਼ਿਲ੍ਹਾ ਜੀ।
ਅੱਛਾ ਜੀ, ਤੇ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਪਸ਼ੂ ਵੀਰੇ ਇਹ ਘਰ ਦੀ ਝੋਟੀ ਆ, ਪਹਿਲੀ ਵਪਾਰ ਲੈਣ ਵਾਲੀ ਆ।
ਅੱਛਾ ਠੀਕ ਹੈ ਬਾਈ ਜੀ। ਇਹ ਘਰ ਦੀ ਵਾਲੀ ਵੀ ਹੈ?
ਹਾਂਜੀ।
ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਵੀਰੇ ਹੁਣ ਅੱਜ ਪੰਦਰਾਂ ਤਰੀਕ ਦੀ ਸੂਈ ਆ ਇਹ, ਅੱਜ ਬਾਰਾਂ ਕਿਲੋ ਦੁੱਧ ਹੈਗਾ।
ਅੱਛਾ ਜੀ। ਅੱਛਾ, ਬਾਰਾਂ ਕਿਲੋ ਦਾ ਬਾਈ।
ਤੇ ਇਹਦਾ ਰੇਟ ਵੀਰੇ ਇੱਕ ਪੰਤਾਲੀ।
ਕਿੰਨਾ ਰੇਟ ਰੱਖਿਆ ਇਹਦਾ ਜੀ? ਅੱਛਾ, ਰੇਟ ਬਹੁਤ ਜਾਇਜ਼ ਰੱਖਿਆ ਬਾਈ ਜੀ। ਤੇ ਹਜੇ ਹੋਰ ਕਰ ਜੂ ਦੁੱਧ ਹਜੇ ਇਹ?
ਵੀਰੇ ਇਹ ਤੇਰਾਂ ਚੌਦਾਂ ਕਿਲੋ ਚੱਲੂਗੀ, ਹਜੇ ਮੈਲੇ ਤੇ ਨਹੀਂ ਲੱਗੀ ਗੀ, ਆਪਦੀ ਘਰ ਦੀ ਹੈ ਜੀ।
ਅੱਛਾ ਜੀ, ਆਪਣੀ ਪਾਲੀ ਵੀ ਹੈ? ਆਪਣੀ ਪਾਲੀ ਵੀ ਹੈ? ਤੇ ਮਾਂ ਥੱਲੇ ਕਿੰਨਾ ਕੁ ਸੀਗਾ ਇਹਦੇ?
ਮਾਂ ਦੇ ਥੱਲੇ ਸਤਾਰਾਂ ਕਿਲੋ ਵੀਰੇ ਦੁੱਧ ਸੀਗਾ
ਅੱਛਾ, ਸਤਾਰਾਂ ਲੀਟਰ ਵੀਰੇ। ਤੇ ਬਾਈ ਵਪਾਰ ਦਾ ਕੰਮ ਹੈ ਜੀ ਆਪਣਾ?
ਵੀਰੇ, ਵਪਾਰ ਦਾ। ਇਹ ਘਰ ਦੀ ਝੋਟੀ ਆਪਣੀ
ਅੱਛਾ ਜੀ, ਤੇ ਆਪਣਾ ਪਿੰਡ ਕਿਹੜਾ ਵੀਰੇ?
ਵੀਰੇ, ਆਪਣਾ ਪਿੰਡ ਭਾਗ ਸਿੰਘ ਵਾਲਾ ਜੀ, ਸਾਦਕ ਦੇ ਸਾਦਕ ਦੇ ਕੋਲੇ ਛੇ ਕਿਲੋਮੀਟਰ ਵਾਟ, ਫਰੀਦਕੋਟ ਤੋਂ ਬਾਈ ਕਿਲੋਮੀਟਰ ਵਾਟ ਆ ਜੀ।
ਅੱਛਾ ਜੀ, ਇਹ ਕਿੱਥੇ ਹੋਇਆ ਜੀ? ਅੱਛਾ ਜੀ, ਠੀਕ ਹੈ ਬਾਈ ਜੀ।
ਤੇ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਹਾਂਜੀ ਹਾਂਜੀ, ਬਿਆਸੀ ਅੱਠ ਚਾਲੀ ਜੀ, ਅੜਤਾਲੀ ਦੋ ਪਚਾਨਵੇਂ।
ਹਾਂਜੀ ਹਾਂਜੀ। ਤੇ ਬਾਈ ਇਹ ਚ ਗਾਹਕਗਿਰੀ ਕਿਵੇਂ ਵੈਸੇ?
ਹਾਂਜੀ,
ਗਾਹਕਗਿਰੀ ਕਿਵੇਂ ਹੈ, ਗਾਹਕ ਕਿਵੇਂ ਹੈ?
ਗਾਹਕ ਠੀਕ ਆ ਜੀ, ਹਜੇ ਪੈਸੇ ਲੱਗੀ ਜਾਂਦੇ ਆ ਜੀ।
ਅੱਛਾ ਜੀ, ਕਿੰਨਾ ਕੁ ਲੱਗ ਰਿਹਾ ਮੁੱਲ ਇਹਦਾ ਲਾਸਟ ਹੀ?
ਇੱਕ ਪੰਦਰਾਂ ਵੀਹ ਲੱਗ ਰਿਹਾ ਜੀ।
ਅੱਛਾ, ਇੱਕ ਪੰਦਰਾਂ ਵੀ ਲੱਗ ਰਿਹਾ।
ਹਾਂਜੀ,
ਤੇ ਬਾਈ ਜਾਨਵਰ ਬਹੁਤ ਚੰਗਾ ਬਾਈ ਦਾ, ਘਰ ਦਾ ਪਾਲਿਆ ਹੋਇਆ ਪਸ਼ੂ ਹੈ ਤੇ ਮੋਹਰਾ ਨਸਲ ਦੀ ਝੋਟੀ ਹੈ ਬਈ, ਟੌਪ ਕਲਾਸ। ਤੇ ਬਾਈ ਅੱਛਾ ਜੀ, ਤੇ ਅੱਛਾ ਜੀ,
ਦੰਦਾਂ ਨਹੀਂ ਲੱਗ ਰਹੀ ਹਜੇ। ਚਵਾਈ ਚੂਈ ਦੀ ਏਡੀ ਓਕੇ ਆ, ਬਹੁਤ ਪੋਲੀ ਆ, ਚਵਾਈ ਬਹੁਤ ਚੰਗੀ ਆ ਬਾਈ ਜੀ।
ਤੇ ਉਹਦਾ ਠੰਡੀ ਹੈ ਬਾਈ ਪੂਰੀ ਸੀਲ ਹੈ।
ਹੁਣੇ ਬੱਚਾ ਛੱਡ ਦੇ, ਭਾਵੇਂ ਸੱਤ ਟਾਈਮ ਛੱਡ,
ਠੀਕ ਆ ਬਾਈ, ਚੰਗਾ ਜਾਨਵਰ ਹੈ ਬਾਈ ਜੀ। ਤੇ ਜਾਇਜ਼ ਵੀ ਬਾਈ, ਰੇਟ ਵੀ ਬਹੁਤ ਜਾਇਜ਼ ਰੱਖਿਆ ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਨੰਬਰ ਬਾਈਆਂ ਦਾ ਆਪਾਂ।
ਆਪਾਂ ਘਰੇ ਵੀ ਚਵਾ ਸਕਦੇ ਆ ਵੀਰੇ, ਦੋ ਟਾਈਮ ਇੱਥੇ ਸੌਦਾ ਕਰ ਸਕਦਾ ਬੰਦਾ, ਆਪਾਂ ਘਰੇ ਚਵਾ ਦਾਂਗੇ ਬਾਰਾਂ ਲੀਟਰ ਦੁੱਧ ਦਾ ਕੱਟੀ ਦਾ।
ਅੱਛਾ, ਤਸੱਲ ਤਸੱਲੀ ਕਰਕੇ ਲੈ ਕੇ ਜਾ ਸਕਦਾ ਬਾਈ ਆਪਣੀ ਬੰਦਾ। ਠੀਕ ਹੈ ਬਾਈ, ਠੀਕ ਹੈ ਬਾਈ। ਤੇ ਚੰਗਾ ਜਾਨਵਰ ਹੈ ਬਾਈ ਜੀ, ਸਿੰਗਾਂ ਦੀ ਬਹੁਤ ਖੁੰਡੀ ਹੈ।
ਬਾਈ ਜੀ। ਇਹਦੀ ਭੈਣ ਅੱਠਵਾਂ ਅੱਠਵਾਂ ਮਹੀਨੇ ਦੀ ਗੱਭਣ ਆ ਤੇ ਹੁਣ ਵੀ ਨੌਂ ਕਿਲੋ ਦੁੱਧ ਆ ਇਹਦੀ ਭੈਣ ਥੱਲੇ।
ਅੱਛਾ ਬਾਈ ਜੀ, ਲੰਬਾ ਟਾਈਮ ਦੁੱਧ ਦੇਣ ਵਾਲੀ ਹੈ ਮਤਲਬ ਜੀ।
ਹਾਂ ਵੀ ਅੱਠ ਅੱਠਾਂ ਮਹੀਨਿਆਂ ਦੀ ਗੱਭਣ ਆ, ਜਾ ਕੇ ਚੈੱਕ ਕਰ ਸਕਦੀ ਹੈ।
ਠੀਕ ਹੈ ਬਾਈ ਜੀ। ਤੇ ਚੰਗਾ ਜਾਨਵਰ ਹੈ ਬਾਈ ਕਹਿੰਦਾ। ਉਹ ਨੇ ਮੰਡੀ 'ਚ ਤੇ ਹੋਰ ਵੀ ਦਿਖਾਉਂਦੇ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਤੇ ਮੱਝਾਂ ਤੇ ਚੰਗੇ ਜਾਨਵਰ ਨੇ ਬਾਈ। ਤੇ ਅੱਗੇ ਇੱਕ ਮੱਝ ਸੂਣ ਲੱਗੀ ਹੈ ਮੰਡੀ 'ਚ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਬਹੁਤ ਜਾਨਵਰ ਆਉਂਦੇ ਚੰਗੇ ਤੇ ਚੰਗਾ ਇੱਥੇ, ਚੈੱਕ ਕਰੋ ਮੇਰਾ ਵੀਰ। ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਝੋਟੀ ਤੇ ਬਾਈ ਅਟਰ ਕੁਆਲਿਟੀ ਚੰਗੀ ਹੈ ਤੇ ਬਾਈਆਂ ਕੋਲ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ।
ਕਿਹੜਾ ਪਿੰਡ ਹੈ ਜੀ?
ਸਾਡਾ ਡੇਰਾ ਉਸੀ ਹੈ ਜੀ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਹਾਂਜੀ, ਸਾਡਾ ਡੇਰਾ ਉਸੀ ਤਹਿਸੀਲ ਪੈਂਦੀ।
ਅੱਛਾ ਬਾਈ ਜੀ। ਤੇ ਬਾਈ ਅੱਜ ਕਿੰਨੇ ਜਾਨਵਰ ਲੈ ਕੇ ਆਏ ਜੀ?
ਹਾਂਜੀ, ਅਸੀਂ ਦੋ ਲੈ ਕੇ ਆਏ ਹੋਏ ਨੇ।
ਠੀਕ ਹੈ ਵੀ। ਬਾਕੀ ਗਾਹਕ ਕਿਵੇਂ ਹੈ ਜੀ ਅੱਜ?
ਉਹ ਗਾਹਕ ਤਾਂ ਠੀਕ ਹੀ ਹੈ ਵੀਰੇ।
ਬਸ ਥੋੜਾ ਗਰਮੀ ਵੀ ਹੈ ਨਾ ਬਾਈ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਇਹ ਝੋਟੀ ਦਿਖਾਈ ਹੈ, ਕੀ ਹਿਸਾਬ ਦਾ ਵੀਰੇ?
ਇਹਦਾ ਮੁੱਲ ਵੀਰੇ ਇੱਕ ਚਾਲੀ ਕਰਦੇ, ਦੁੱਧ ਹੈਗਾ ਬਾਰਾਂ ਕਿਲੋ ਕੱਟੀ ਥੱਲੇ, ਮਗਰ ਕੱਟਾ ਵੀਰੇ।
ਅੱਛਾ, ਬਾਰਾਂ ਲੀਟਰ ਦੁੱਧ। ਨਾਲ ਕੀ ਵੀਰੇ ਦੇ? ਅੱਛਾ, ਨਾਲ ਕੱਟਾ ਵੀਰੇ।
ਹਾਂਜੀ ਹਾਂਜੀ
ਠੀਕ ਹੈ ਬਾਈ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਈ ਮੋਹਰਾ ਨਸਲ ਦੀ ਝੋਟੀ ਤੇ ਬਾਈ ਨੇ ਮੁੱਲ ਵੀ ਬਹੁਤ ਜਾਇਜ਼ ਰੱਖਿਆ। ਤੇ ਬਾਈ ਇਹ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ ਵੀਰੇ,
ਠੀਕ ਹੈ ਬਾਈ ਜੀ। ਜਿਹੜੀ ਨਾਲ ਝੋਟੀ ਖੜੀ ਉਹ ਵੀ ਆਪਣੀ ਹੋਈ?
ਉਹ ਵੀ ਆਪਣੇ ਵੀਰੇ।
ਤੇ ਬਾਈ ਨਾਲ ਖੜੀ ਹੈ ਨੀਲੀ ਰਾਵੀ ਤੇ, ਉਹ ਵੀ ਚੈੱਕ ਕਰੋ ਤੁਸੀਂ। ਤੇ ਚੰਗਾ ਜਾਨਵਰ ਹੈ ਬਾਈ ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਇਹਦੀ। ਤੇ ਬਾਈ ਜੀ ਚੈੱਕ ਕਰੋ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ। ਇਹਦੇ ਨਾਲ ਕੀ ਹੈ ਵੀਰੇ?
ਇਹਦੇ ਮਗਰ ਕੱਟੀ ਹੈ ਵੀਰੇ।
ਨਾਲ ਹੈਗੀ ਬਾਈ ਫੁੱਲ ਪਿਓਰ ਮੋਹਰਾ ਨਸਲ ਦੀ ਕੱਟੀ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਇਹਦਾ ਮੁੱਲ ਵੀਰੇ ਇੱਕ ਤੀਹ ਕਰਦੇ ਨੇ।
ਅੱਛਾ, ਇੱਕ ਤੀਹ ਬਾਈ ਜੀ।
ਹਾਂਜੀ ਹਾਂਜੀ ਵੀਰੇ, ਮਾਨਤਾਨ ਹੋ ਜਾਣਾ।
ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਜੀ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਜੀ?
ਹਾਂਜੀ ਵੀਰ ਜੀ, ਸਤੱਤਰ ਇੱਕ ਸੌ ਤਿਹੱਤਰ ਵੀਰੇ, ਅਠਾਸੀ ਇੱਕ ਸੌ ਸੱਤ ਜੀ।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
ਸਤੱਤਰ ਇੱਕ ਸੌ ਤਿਹੱਤਰ ਵੀਰੇ, ਅਠਾਸੀ ਇੱਕ ਸੌ ਸੱਤ ਜੀ।
ਹਾਂਜੀ ਬਾਈ ਜੀ, ਬਹੁਤ ਟੌਪ ਕੁਆਲਿਟੀ ਦੇ ਜਾਨਵਰ ਖੜੇ ਨੇ ਬਾਈ ਕੋਲੇ ਤੇ ਵਪਾਰ ਦਾ ਕੰਮ ਹੈ ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰੇ ਮੇਰਾ ਵੀਰ ਬਾਈ। ਬਾਕੀ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਝੋਟੀ ਤੇ ਚੰਗਾ ਦੁੱਧ ਦੇਣ ਵਾਲੀ ਹੈ।
ਤੇ ਚੰਗੇ ਜਾਨਵਰ ਨੇ ਬਾਈ ਕੋਲੇ ਦੋਏ ਜੀ। ਨੀਲੀ ਰਾਵੀ ਦਾ ਕੱਟਾ ਬਹੁਤ ਹੀ ਟੌਪ ਕੁਆਲਿਟੀ ਦਾ, ਚੈੱਕ ਕਰੋ ਮੇਰਾ ਵੀਰ। ਬਾਕੀ ਅੱਖਾਂ ਦਾ ਵੀ ਪ੍ਰੋਪਰ ਨਿਸ਼ਾਨ ਨੇ ਪੂਰੇ, ਬਾਕੀ ਚਾਰੇ ਪੈਰਾਂ ਦੇ ਨਿਸ਼ਾਨ ਨੇ ਬਾਈ ਜੀ ਪੂਰੇ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਕੋਲੋਂ ਲੈਂਦੇ ਆ ਪੂਰੀ ਜਾਣਕਾਰੀ। ਤੇ ਬਾਈ ਪਹੁੰਚੇ ਨੇ ਅੱਜ ਮੰਡੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਠੀਕ ਆ ਜੀ।
ਕਿਹੜਾ ਪਿੰਡ ਹੈ ਵੀਰੇ?
ਬੀਲਾ ਜੀ।
ਅੱਛਾ ਜੀ, ਇਹ ਕਿੱਥੇ ਪੈ ਜਾਂਦਾ ਜੀ?
ਆਹ ਤੱਲੇਵਾਲ ਦੇ ਨਾਲ ਆ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਬਰਨਾਲਾ।
ਅੱਛਾ ਵੀਰੇ, ਬਰਨਾਲਾ। ਅੱਜ ਝੋਟਾ ਲੈ ਕੇ ਆਏ ਵੀਰੇ, ਕੱਟੇ ਦਾ ਕੀ ਹਿਸਾਬ ਕਿਤਾਬ ਹੈ ਵੀਰੇ? ਕਿੰਨੀ ਕੁ ਉਮਰ ਹੈ ਇਹਦੀ?
ਇਹਦਾ ਲੱਖ ਰੁਪਏ, ਇਹਦੇ ਤਿੰਨ ਸਾਲਾਂ ਦਾ ਜੀ।
ਅੱਛਾ, ਤਿੰਨ ਸਾਲਾਂ ਦਾ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ ਤਾਂ ਲੱਖ ਕੁ ਰੁਪਈਆ ਰੱਖਿਆ।
ਅੱਛਾ ਜੀ, ਤੇ ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਹੋਰ ਜੀ, ਕਿ ਪਹਿਲੇ ਹੀ ਜਾਇਜ਼ ਰੱਖਿਆ ਜੀ?
ਹਾਂ, ਨਾ ਦੇ ਦਾਂਗੇ ਕੋਈ ਨਾ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪ ਆਪਣੇ?
ਕਰ ਬਾਬਾ।
ਟੌਪ ਕੁਆਲਿਟੀ ਦਾ ਬਾਈ ਨੀਲੀ ਰਾਵੀ ਦਾ ਕੱਟਾ ਏ।
ਕਰਦੇ ਹੈ।
ਤੇ ਬਾਈ ਪਹੁੰਚਿਆ ਅੱਜ ਮੰਡੀ, ਜੇ ਕੋਈ ਲੈਣ ਦਾ ਸ਼ੌਂਕੀ ਹੈ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰੇ। ਤੇ ਮੋਬਾਈਲ ਆਪਾਂ ਪਾ ਦਿੰਦੇ ਨੰਬਰ ਬਾਈ ਦਾ। ਚੰਗਾ ਜਾਨਵਰ ਹੈ ਵੀਰ। ਨੰਬਰ ਬੋਲ ਦੋਗੇ ਵੀਰ ਆਪਣਾ ਆਪਣਾ?
ਅਠਾਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਇਕੱਤੀ ਵੀਰੇ।
ਹਾਂਜੀ, ਇੱਕ ਦੁਬਾਰੇ ਬੋਲ ਦੋਗੇ ਵੀਰੇ?
ਅਠਾਨਵੇਂ ਇੱਕ ਚੁਰੰਜਾ ਇਕਿਆਸੀ ਅੱਠ ਇਕੱਤੀ।
ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰੋ ਬਾਈ, ਚੰਗਾ ਜਾਨਵਰ ਹੈ ਘਰਾਂ ਰੱਖਣ ਵਾਲਾ, ਟੌਪ ਕੁਆਲਿਟੀ ਦਾ ਬਾਈ, ਨੀਲੀ ਰਾਵੀ ਬਾਈ। ਪਿੱਠ ਪੁੜੇ ਦਾ ਬਹੁਤ ਚੰਗਾ ਬਾਈ। ਪਸ਼ੂ ਵਾਧੂ ਆਏ ਹੋਏ ਨੇ ਮੰਡੀ 'ਚ ਤੇ ਟੌਪ ਕਲਾਸ ਦੀਆਂ ਆਈਆਂ ਹੋਈਆਂ ਨੇ ਬਈ ਮੋਹਰਾ ਨਸਲ ਦੀਆਂ ਝੋਟੀਆਂ ਤੇ ਚੰਗੇ ਜਾਨਵਰ ਨੇ ਬਾਈ ਜੀ,
ਹਰਿਆਣੇ ਦੇ ਨਾਲ।
ਟੌਪ ਕੁਆਲਿਟੀ ਦੀਆਂ ਝੋਟੀਆਂ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਝੋਟੀ ਦੀ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਪੂਰੀ ਰੀਝ ਲਾਈ ਰੱਬ ਨੇ, ਸਿੰਗਾਂ ਦੀ ਬਹੁਤ ਕੁੰਡੀ ਹੈ ਬਾਈ ਜੀ। ਇਹਦੇ ਬਾਰੇ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਨਾਲ ਹੈਗੀ ਬਾਈ ਕੱਟਾ ਮੋਹਰਾ ਨਸਲ ਦਾ। ਚੈੱਕ ਕਰੋ ਮੇਰੇ ਵੀਰ। ਸਤਿ ਸ਼੍ਰੀ ਅਕਾਲ ਜੀ।
भाई पलन कट्टी है, एक चालीस मोल करे।
ਅੱਛਾ ਜੀ, ਮੁੱਲ ਕਿੰਨਾ ਰੱਖਿਆ ਵੀਰੇ ਇਹਦਾ?
एक चालीस।
ਅੱਛਾ, ਦੁੱਧ ਕਿੰਨਾ ਥੱਲੇ ਜੀ?
दो चौदह किलो दूध है।
ਅੱਛਾ, ਸੋਲਾਂ ਲੀਟਰ ਬਾਈ ਜੀ। ਤੇ ਬਹੁਤ ਚੰਗਾ ਜਾਨਵਰ ਹੈ ਬਾਈ ਜੀ, ਬਾਈਆਂ ਦਾ ਰੇਟ ਵੀ ਬਹੁਤ ਜਾਇਜ਼ ਰੱਖਿਆ ਜੀ। ਤੇ ਬਾਈ ਕਿੱਥੋਂ ਆਪਾਂ ਆਉਂਦੇ ਵੈਸੇ?
हरियाणा हिसार जिला।
ਅੱਛਾ ਬਾਈ, ਤੇ ਇਹਦੀ ਨਾਲ ਝੋਟੀ ਖੜੀ ਹੈ, ਇਹਦਾ ਕੀ ਹਿਸਾਬ ਦਾ ਵੀਰੇ?
वैसे उसका सही है।
ਅੱਛਾ ਬਾਈ ਜੀ, ਤੇ ਚੰਗਾ ਜਾਨਵਰ ਹੈ ਬਾਈ ਜੀ, ਅੱਗੇ ਵੀ ਖੜਾ ਹੈ। ਤੇ ਇਹਦੇ ਨਾਲ ਦੁੱਧ ਕਿੰਨਾ ਬਾਈ ਜੀ?
बारह लीटर।
ਅੱਛਾ, ਬਾਰਾਂ ਲੀਟਰ ਬਾਈ ਜੀ। ਤੇ ਬਾਈ ਜੀ ਆਪਾਂ ਹਰ ਇੱਕ ਮੰਡੀ ਲਾਉਂਦੇ ਆ ਜੀ।
हाँ,
ਤੇ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣਾ ਵੀਰ?
मोबाइल नंबर ये
ਅੱਛਾ ਜੀ, ਠੀਕ ਹੈ ਬਾਈ ਜੀ। ਜਿੱਦਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
है आड़े धनौला कराली।
ਹੈ ਜੀ? ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈਆਂ ਦਾ ਹੈਗਾ ਵਪਾਰ ਦਾ ਕੰਮ। ਬਾਈ ਕਹਿੰਦਾ ਵੀ ਥੋੜਾ ਨੰਬਰ ਕਰਕੇ ਵੀ ਲੋਕ ਪਰੇਸ਼ਾਨ ਜ਼ਿਆਦਾ ਕਰਦੇ ਆ ਤੇ ਲੰਦੇ ਘੱਟ ਹੈ ਮੱਝਾਂ। ਤੇ ਚੈੱਕ ਕਰੋ ਬਾਈ ਕੋਲ ਚੰਗੇ ਜਾਨਵਰ ਖੜੇ ਨੇ ਬਾਈ ਜੀ, ਤੇ ਲੈਣ ਲਈ ਤੁਸੀਂ ਆ ਸਕਦੇ ਹੋ ਬਾਈ ਜੀ।
ਮੰਡੀ 'ਚ। ਟੌਪ ਕਲਾਸ ਦੇ ਵਿੱਚ ਝੋਟੀ ਹੈ ਜਾਂ ਦੀ ਹਾਰ ਸ਼ਿੰਗਾਰ ਦਾ ਹੀ ਪੂਰਾ ਪ੍ਰਬੰਧ ਹੈ ਇੱਥੇ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਆਜੋ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਟੌਪ ਦੀਆਂ ਝੋਟੀਆਂ। ਆਜੋ ਮੇਰਾ ਵੀਰ, ਜਾਨਵਰ ਚੰਗੇ ਆਏ ਨੇ, ਜੇ ਕੋਈ ਆਉਣਾ ਚਾਹੁੰਦਾ ਬਾਈ ਆ ਸਕਦਾ ਮੰਡੀ ਤੇ। ਟੌਪ ਕਲਾਸ ਜਾਨਵਰ ਨੇ ਬਾਈ ਜੀ। ਬਾਕੀ ਰੇਟ ਥੋੜਾ ਮੰਦਾ ਤੇ ਬਾਕੀ ਮੌਸਮ ਬਹੁਤ ਗਰਮੀ ਹੈ ਬਾਈ ਜੀ। ਟੌਪ ਕਲਾਸ ਦਾ ਮੋਹਰਾ ਨਸਲ ਦਾ ਕੱਟਾ ਚੈੱਕ ਕਰੋ ਮੇਰਾ ਵੀਰ, ਇਹ ਵੀ ਪਹੁੰਚਿਆ ਅੱਜ ਮੰਡੀ ਤੇ ਇਹਦੇ ਬਾਰੇ ਵੀ ਆਪਾਂ ਲੈਂਦੇ ਆ ਬਾਈਆਂ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਮਹਾਰਾਜ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਮੁਆਈ ਆ, ਜ਼ਿਲ੍ਹਾ ਜਲੰਧਰ।
ਅੱਛਾ, ਜ਼ਿਲ੍ਹਾ ਕਿਹੜਾ? ਠੀਕ ਹੈ ਬਾਈ ਜੀ।
ਹਾਂਜੀ,
ਅੱਜ ਆਪਣਾ ਜਾਨਵਰ ਲੈ ਕੇ ਆਏ ਕੱਟਾ, ਇਹਦਾ ਕੀ ਹਿਸਾਬ ਕਿਤਾਬ ਵੀਰੇ?
ਇਹ ਖੀਰਾ ਆ ਹਲੇ।
ਅੱਛਾ, ਖੀਰਾ ਜੇ ਜੀ। ਠੀਕ।
ਹਾਂਜੀ, ਇਹ ਬਾਈ ਕਿਲੋ ਵਾਲੀ ਦਾ ਆ ਹਲੇ, ਦੋ ਦੇ ਦੰਦ ਭੰਨੇ ਆ ਹਲੇ, ਜਾਣੀ ਖੀਰਾ ਹੀ ਕਰ।
ਅੱਛਾ ਅੱਛਾ ਬਾਈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਤੇ ਤਾਂ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਜੀ?
ਮੁੱਲ ਇੱਕ ਪੰਜ ਕਰਦੇ ਆ ਬਾਈ, ਬਾਈ ਕਿਲੋ ਵਾਲੀ ਦਾ ਆ ਜਾਣੀ।
ਅੱਛਾ, ਬਹੁਤ ਹੀ ਜਾਇਜ਼ ਰੱਖਿਆ ਬਾਈ ਜੀ। ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ,
ਤੇ ਉਦਾਂ ਸੀਲ ਹੈ ਬਾਈ ਪੂਰਾ?
ਪੂਰਾ ਮੱਝ ਵੀ ਲਾਉ।
ਅੱਛਾ ਜੀ, ਠੀਕ ਹੈ ਬਾਈ ਜੀ।
ਠੀਕ ਹੈ, ਸਟੰਟ ਕਰ ਦੋ।
ਤੇ ਬਾਈ ਮੋਬਾਈਲ ਨੰਬਰ ਬੋਲ ਸਕਦੇ ਆਪਾਂ ਆਪਣੇ?
ਅਠਾਨਵੇਂ ਸੱਤ ਸੌ ਛਿਆਸੀ ਸੈਂਤੀ ਚਾਰ ਛਿਆਹਠ, ਅਠਾਨਵੇਂ ਸੱਤ ਸੌ ਛਿਆਸੀ ਸੈਂਤੀ ਚਾਰ ਛਿਆਹਠ।
ਅੱਛਾ ਬਾਈ ਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਠੀਕ ਹੈ, ਹਾਂਜੀ। ਤੇ ਨਾਮ ਕੀ ਵੀਰੇ ਆਪਣਾ ਜੀ?
ਰਣਜੀਤ ਸਿੰਘ ਆ, ਪਿੰਡ ਮੁਆਈ।
ਬਾਈ ਠੀਕ ਹੈ ਬਾਈ। ਤੇ ਬਹੁਤ ਹੀ ਟੌਪ ਕੁਆਲਿਟੀ ਦਾ ਬਾਈ ਮੋਹਰਾ ਨਸਲ ਦਾ ਕੱਟਾ ਤੇ ਬਾਈ ਕਹਿੰਦਾ ਇਹ ਦੰਦ ਫੁੱਟਣੇ ਹੀ ਹੈ, ਵੈਸੇ ਤਾਂ ਖੀਰਾ ਹੀ ਮੰਨਿਆ ਜਾਊਗਾ ਇਹ। ਟੌਪ ਕੁਆਲਿਟੀ ਦਾ ਬਾਈ, ਅਠਾਰਾਂ ਲੀਟਰ ਮਾਸ ਲੈ ਦੁੱਧ ਸੀਗਾ ਬਾਈ ਜੀ ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈਆਂ ਨਾਲ ਕੰਟੈਕਟ ਕਰੋ ਬਾਈ ਜੇ ਕੋਈ ਲੈਣ ਦਾ ਸ਼ੌਕੀ ਬਾਈ। ਬਾਕੀ ਬਾਈਆਂ ਨੇ ਰੇਟ ਬਹੁਤ ਜਾਇਜ਼ ਰੱਖਿਆ, ਜਾਨਵਰ ਬਹੁਤ ਚੰਗਾ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਓਕੇ।
ਆਗਰੀ ਥੋੜੀ ਮੰਦੀ ਹੈ ਤੇ ਬਾਕੀ ਵੀ ਜਾਨਵਰ ਚੰਗੇ ਆਏ ਹੋਏ ਨੇ ਸਾਰੇ ਇੱਥੇ। ਗਰਮੀ ਕਾਰਨ ਵੀ ਥੋੜੀ ਗਾਹਗਰੀ ਮੰਦੀ ਹੈ। ਤੁਸੀਂ ਵੀ ਆਓ ਜੀ ਜਗਰਾਉਂ ਮੰਡੀ, ਇੱਥੇ ਦੇਖੋ ਜੀ ਟੌਪ ਟੌਪ ਦੇ ਨਗੀਨੇ ਜਾਨਵਰ ਤੇ ਲੈ ਕੇ ਜਾ ਸਕਦੇ ਹੋ ਜੀ ਤੁਸੀਂ ਵੀ। ਬਹੁਤ ਹੀ ਔਖੇ ਹੈ ਜੀ ਜਾਨਵਰ ਨੇ ਬਾਈ ਜੀ। ਝੋਟੀਆਂ ਬਹੁਤ ਟੌਪ ਕਲਾਸ ਖੜੀਆਂ ਨੇ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਕਿਉਂਕਿ ਤੁਹਾਡੇ ਸਹਿਯੋਗ ਨਾਲ ਚੱਲਦਾ ਆਪਣਾ ਸਾਰਾ ਸਿਸਟਮ ਜੀ। ਧੰਨਵਾਦ ਵੀਰੇ।